ਫੌਜੀਆਂ ਨੇ ਕਰਵਾਇਆ ਜੀਵਨ ਪ੍ਰਮਾਣ ਪੱਤਰ ਯੱਗ। ਯੱਗ ਕੇਵਲ ਉਹੀ ਨਹੀਂ ਹੁੰਦਾ ਜਿਸ ਵਿੱਚ ਹਵਨ ਯੱਗ ਸਮੱਗਰੀ ਉੱਪਰ ਦੇਸੀ ਘੀ ਪਾ ਕੇ ਅੱਗ ਨੂੰ ਜਾਂ ਅਗਨੀ ਨੂੰ ਪ੍ਰਜਵਲਿਤ ਕੀਤਾ ਜਾਂਦਾ ਹੈ, ਬਲਕਿ ਉਹ ਵੀ ਤਾਂ ਯੱਗ ਹੀ ਹੁੰਦਾ ਹੈ ਜਿਸ ਦੇ ਜ਼ਰੀਏ ਅਸੀਂ ਸੈਂਕੜੇ ਘਰਾਂ ਦੇ ਚੁੱਲ੍ਹਿਆਂ ਨੂੰ ਮਘਾਉਣ ਦਾ ਕੰਮ ਕਰਦੇ ਹਾਂ। ਜੀ ਹਾਂ, ਮੇਰੀ ਮੁਰਾਦ Indian Ex Serviceman Immigrant Association ਦੇ ਉਸ ਸਾਲਾਨਾ ਯੱਗ ਤੋਂ ਹੈ, ਜਿਸ ਤਹਿਤ ਇਹ ਸੁਸਾਇਟੀ ਨਵੰਬਰ ਮਹੀਨੇ ਭਾਰਤੀ ਕੌਂਸਲੇਟ ਵੈਨਕੂਵਰ ਦੇ ਦਫ਼ਤਰੋਂ ਉਚੇਚਾ ਉੱਚ ਅਧਿਕਾਰੀਆਂ ਨੂੰ ਸੱਦ ਕੇ ਕੈਲਗਰੀ 'ਚ ਵਸਦੇ ਉਹਨਾਂ ਸਰਕਾਰੀ ਪੈਨਸ਼ਨ ਵਾਲੇ ਮੁਲਾਜ਼ਮਾਂ ਦੇ ਲਾਈਫ ਸਰਟੀਫਿਕੇਟ ਯਾਨੀ ਜੀਵਨ ਪ੍ਰਮਾਣ ਪੱਤਰਾਂ ਨੂੰ ਤਸਦੀਕ ਕਰਵਾਉਂਦੇ ਹਨ। ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸ ਦਈਏ ਕਿ ਨਵੰਬਰ ਮਹੀਨੇ ਜੇਕਰ ਇਹ ਪੈਨਸ਼ਨਰ ਆਪਣੇ ਜਿਉਂਦੇ ਹੋਣ ਦਾ ਪ੍ਰਮਾਣ ਪੱਤਰ ਆਪਣੀਆਂ ਬੈਂਕਾਂ ਨੂੰ ਨਹੀਂ ਦਿੰਦੇ, ਤਾਂ ਸਭ ਦੀ ਪੈਨਸ਼ਨ ਬੰਦ ਹੋ ਜਾਂਦੀ ਹੈ ਤੇ ਪੈਨਸ਼ਨਰਾਂ ਦੇ ਘਰਾਂ ਦਾ ਚੁੱਲ੍ਹਾ ਠੰਡਾ ਪੈ ਜਾਂਦਾ ਹੈ। ਤਾਂ ਹੀ ਤਾਂ ਅਸੀਂ ਫੌਜੀਆਂ ਦੇ ਇਸ ਉੱਦਮ ਨੂੰ ਮਹਾਯੱਗ ਦਾ ਨਾਂ ਦਿੱਤਾ ਹੈ। ਇਹ ਤਸਵੀਰਾਂ ਫੌਜੀਆਂ ਦੇ ਇਸ ਯੱਗ ਜਾਂ ਮੇਲੇ ਦੀਆਂ ਹਨ। ਉਂਝ ਤਾਂ ਫੌਜੀਆਂ ਦਾ ਡਿਸਿਪਲਨ ਮਸ਼ਹੂਰ ਹੁੰਦਾ ਹੈ, ਪਰ ਅੱਜ ਦੇ ਦਿਨ ਇਹਨਾਂ ਦਾ ਅਨੁਸ਼ਾਸਨ ਅਤੇ ਟੀਮ ਵਰਕ ਗਜ਼ਬ ਦਾ ਹੈ। ਹਰ ਪੜਾਅ ਤੇ ਟੀਮਾਂ ਹਨ, ਸਭ ਨੂੰ ਟੋਕਨ ਮਿਲੇ ਹੋਏ ਹਨ। ਇੱਕਦਮ ਰਸ਼ ਨਾ ਪਵੇ, ਇਸ ਲਈ ਗਰੁੱਪਿੰਗ ਕੀਤੀ ਗਈ ਹੈ। ਗੇਟ ਤੇ ਇੱਕ ਟੀਮ ਚੈੱਕ ਕਰਦੀ ਹੈ ਕਿ ਤੁਸੀਂ ਆਪਣੀ ਵਾਰੀ ਸਿਰ, ਆਪਣੇ ਗਰੁੱਪ ਦੀ ਵਾਰੀ ਸਿਰ ਆਏ ਹੋ ਜਾਂ ਨਹੀਂ। ਫਿਰ ਮਾਸਟਰ ਗੁਰਮੇਲ ਸਿੰਘ ਜੀ ਲਗਭਗ 20 ਮੁਲਾਜ਼ਮਾਂ ਜਾਂ ਪੈਨਸ਼ਨਰਾਂ ਨੂੰ ਇੱਕ ਵਾਰ ਲਾਈਨ ਅਪ ਕਰ ਦਿੰਦੇ ਆ। ਉਪਰੰਤ ਅਗਲੀ ਟੀਮ ਇਹਨਾਂ ਦੇ ਫਾਰਮਾਂ ਦੀ ਜਾਂਚ ਕਰਦੀ ਹੈ ਕਿ ਕੋਈ ਤਰੁੱਟੀ ਤਾਂ ਨਹੀਂ ਹੋ। ਆਖਿਰ ਵਿੱਚ ਪ੍ਰਧਾਨ ਬਲਕਾਰ ਸਿੰਘ ਸੰਧੂ ਤੇ ਸਕੱਤਰ ਕੁਲਦੀਪ ਸਿੰਘ ਨੰਨਨ ਹਰ ਪ੍ਰਾਰਥੀ ਨੂੰ ਕੌਂਸਲੇਟ ਤੋਂ ਆਏ ਅਧਿਕਾਰੀਆਂ ਮੂਹਰੇ ਤਸਦੀਕੀ ਲਈ ਪੇਸ਼ ਕਰਦੇ ਹਨ। ਸੰਧੂ ਸਾਹਿਬ ਦੀ ਸਹਾਇਤਾ ਨਾਲ ਮੈਂ ਕੌਂਸਲੇਟ ਦੇ ਅਧਿਕਾਰੀਆਂ ਦਾ ਤੁਆਰਫ ਕਰ ਸਕਿਆ। ਇਹਨਾਂ ਵਿੱਚ ਨੇ ਕੌਂਸਲ ਸੁਖਬੀਰ ਜੀ, ਵਾਈਸ ਕੌਂਸਲ ਵਾਸੂ ਜੋਤੀ ਸ਼ਰਮਾ ਜੀ ਅਤੇ ਸੰਜੇ ਮਲਹੋਤਰਾ ਜੀ। ਫੌਜੀਆਂ ਦੇ ਇਸ ਨਿਸਵਾਰਥ ਉੱਦਮ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਘੱਟ ਹੈ। ਇਹ ਨੇ ਕੁਲਦੀਪ ਸਿੰਘ ਨੰਨਣ, ਜਿਨ੍ਹਾਂ ਮੈਨੂੰ ਇਸ ਸਮਾਰੋਹ ਦੀ ਕਵਰੇਜ ਕਰਨ ਦੀ ਪ੍ਰੇਰਨਾ ਦਿੱਤੀ ਹੈ। ਇਹਨਾਂ ਤੋਂ ਇਲਾਵਾ ਜਿਹੜੀ ਟੀਮ ਇਸ ਹੰਭਲੇ ਦੀ ਕਾਮਯਾਬੀ ਲਈ ਕਈਆਂ ਦਿਨਾਂ ਤੋਂ ਯਤਨਸ਼ੀਲ ਰਹੀ, ਉਹਨਾਂ ਵਿੱਚ ਗੁਰਨੇਕ ਸਿੰਘ ਸਹੋਤਾ, ਮਹਿੰਦਰ ਸਿੰਘ ਢੱਟ, ਆਤਮਾ ਰਾਮ ਰਿਸ਼ੀ, ਪਿਸ਼ੌਰਾ ਸਿੰਘ, ਅਵਤਾਰ ਸਿੰਘ, ਚੈਨ ਸਿੰਘ, ਹਰਨੇਕ ਸਿੰਘ ਢਿੱਲੋਂ ਅਤੇ ਹੋਰ ਸ਼ਾਮਲ ਸਨ। ਅਖੀਰ ਵਿੱਚ ਐਸੋਸੀਏਸ਼ਨ ਵੱਲੋਂ ਵੈਨਕੂਵਰ ਤੋਂ ਆਈ ਕੌਂਸਲੇਟ ਟੀਮ ਨੂੰ ਲੋਈਆਂ ਦੁਸ਼ਾਲਿਆਂ ਨਾਲ ਸਨਮਾਨਿਤ ਕੀਤਾ ਗਿਆ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਦੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।